ਬਹੁਤ ਪਿਆਰ ਕਰਦੀ, ਭਰਾ ਵੀ ਉਹਨੂੰ ਬਹੁਤ ਪਿਆਰ ਕਰਦੇ ਸੀ। ਛੋਟੀ ਜੀ ਦਾ ਉਹਨਾਂ ਨੇ ਵਿਆਹ ਕਰ ਦਿੱਤਾ। ਛੋਟੀ ਦਾ ਵਿਆਹ ਕਰ ਦਿੱਤਾ ਤੇ ਜਦੋਂ ਕਰਵਾ ਚੌਥ ਦਾ ਵਰਤ ਆ ਤੇ ਭਰਜਾਈਆਂ ਨੇ ਵਰਤ ਰੱਖਿਆ ਤੇ ਉਹਨੇ ਵੀ ਜ਼ਿੱਦ ਕੀਤੀ ਕਿ ਮੈਂ ਵਰਤ ਰੱਖਣਾ। ਜਦੋਂ ਉਹਨੇ ਵਰਤ ਰੱਖਿਆ ਤੇ ਉਹਨੂੰ ਕੁਝ ਪਤਾ ਨਹੀਂ, ਉਹ ਸਾਰਾ ਦਿਨ ਸੂਈ ਧਾਗੇ ਦੇ ਨਾਲ ਆਪਣਾ ਕੁਛ ਨਾ ਕੁਛ ਕੱਢਦੀ ਰਹੀ। ਔਰ ਜਿੰਨੀਆਂ ਵੀ ਸੂਈਆਂ ਉਹਨੇ ਕੱਢੀਆਂ, ਉਹ ਸਾਰੀਆਂ ਉਹਦੇ ਪਤੀ ਦੇ ਰੋਮ ਦੇ ਵਿੱਚ ਵਸਦੀਆਂ ਗਈਆਂ। ਸ਼ਾਮ ਦਾ ਟਾਈਮ ਹੋਣ ਤੋਂ ਪਹਿਲਾਂ ਹੀ ਉਹਨਾਂ ਦੇ ਭਰਾਵਾਂ ਨੂੰ ਚਿੰਤਾ ਹੋਣ ਲੱਗੀ ਕਿ ਭੈਣ ਨੂੰ ਬਹੁਤ ਭੁੱਖ ਲੱਗੀ ਹੋਏਗੀ। ਉਹਨਾਂ ਨੇ ਕਿਹਾ ਕਿ ਭੈਣ, ਤੂੰ ਰੋਟੀ ਖਾ ਲਾ, ਤੇਰੀਆਂ ਭਰਜਾਈਆਂ ਨੇ ਖਾ ਲਈ, ਤੂੰ ਵੀ ਖਾ ਲਾ। ਉਹ ਕਹਿੰਦੀ, ਨਹੀਂ, ਅਜੇ ਨਹੀਂ ਚੰਨ ਚੜ੍ਹਿਆ। ਕਹਿੰਦੇ, ਨਹੀਂ, ਉਹ ਦੇਖ, ਦੂਰ ਚੰਨ ਚੜ੍ਹ ਗਿਆ। ਉਹਨਾਂ ਨੇ ਲੱਕੜਾਂ ਬਾਲ ਕੇ ਅੱਗੇ ਚਿੱਟੀ ਚੱਦਰ ਤਾਣ ਕੇ ਤੇ ਉਹਨੂੰ ਕਿਹਾ ਕਿ ਚੰਨ ਚੜ੍ਹ ਗਿਆ। ਉਹਨੇ ਖਾਣਾ ਖਾ ਲਿਆ। ਖਾਣਾ ਖਾਣ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਹੀ ਉਹਦੇ ਸਸੁਰਾਲ ਤੋਂ ਸੁਨੇਹਾ ਆ ਗਿਆ ਕਿ ਤੇਰਾ ਪਤੀ ਬਹੁਤ ਜ਼ਿਆਦਾ ਬਿਮਾਰ ਹੈ। ਵਿਚਾਰੀ ਉਸੇ ਵੇਲੇ ਤੁਰ ਪਈ ਆਪਣੇ ਭਰਾਵਾਂ ਦੇ ਨਾਲ। ਜਦੋਂ ਜਾ ਕੇ ਦੇਖਿਆ ਤੇ ਉਹਦਾ ਪਤੀ ਜਿਹੜਾ ਬਹੁਤ ਹੀ ਜ਼ਿਆਦਾ ਬਿਮਾਰ ਸੀ। ਉਹਨੇ ਜਦੋਂ ਜਾ ਕੇ ਦੇਖਿਆ ਤੇ ਉਹਨੇ ਆਪਣੇ ਪਤੀ ਦਾ ਸਿਰ ਆਪਣੇ ਇੱਥੇ ਰੱਖਿਆ ਔਰ ਸਾਰਾ ਸਾਲ ਸੂਈਆਂ ਕੱਢਦੀ ਰਹੀ। ਜਦੋਂ ਸਾਰਾ ਸਾਲ ਸੂਈਆਂ ਕੱਢੀਆਂ ਤੇ ਇੱਕ ਸੂਈ ਰਹਿ ਗਈ। ਸਾਲ ਬਾਅਦ ਫਿਰ ਕਰਵਾ ਚੌਥ ਦਾ ਵਰਤ ਆਇਆ। ਕਰਵਰਾ ਲੈ ਲਓ ਜੀ, ਕਰਵਰਾ, ਕਰਵਰਾ ਲੈ ਲਓ। ਗਲੀ 'ਚ ਕਰਵਰਾ ਵਾਲੇ ਆ ਗਏ। ਜਿਹੜੀ ਰਾਣੀ ਸੀ, ਸੂਈਆਂ ਕੱਢਦੀ ਰਹੀ ਸਾਰਾ ਸਾਲ। ਉਹਨੇ ਗੋਲੀ ਨੂੰ ਕਿਹਾ ਕਿ ਇੱਕ ਅੱਧੀ ਸੂਈ ਰਹਿ ਗਈ ਹੈ, ਮੈਂ ਜਰਾ ਕਰਵਰੇ ਲੈ ਆਵਾਂ ਤੇ ਤੂੰ ਸੂਈ ਪੁੱਟ ਦੇ। ਜਿਹੜੀ ਰਾਣੀ ਸੀ ਉਹ ਕਰਵਰੇ ਲੈਣ ਚਲ ਗਈ ਜਿਹੜੀ, ਤੇ ਰਾਜੇ ਨੇ ਸਮਝਿਆ ਕਿ ਇਹੋ ਹੀ ਮੇਰੀ ਰਾਣੀ। ਤੇ ਜਦੋਂ ਰਾਣੀ ਜਿਹੜੀ ਸੀ ਉਹ ਲੈ ਕੇ ਆਈ ਆਪਣਾ ਕਰਵਰਾ, ਤੇ ਉਹਨੇ ਵੇਖਿਆ ਕਿ ਜਿਹੜੇ ਪਤੀ ਉਹਦੇ ਨੇ ਉੱਠ ਕੇ ਰਾਮ ਰਾਮ ਕਰਦੇ ਉੱਠ ਪਏ ਨੇ ਔਰ ਸਾਰੇ ਖੁਸ਼ ਨੇ ਕਿ ਰਾਜਾ ਜੀ ਉੱਠ ਪਏ ਨੇ। ਔਰ ਜਿਹੜੀ ਗੋਲੀ ਸੀ ਉਹ ਰਾਣੀ ਬਣ ਗਈ, ਜਿਹੜੀ ਰਾਣੀ ਸੀ ਉਹ ਗੋਲੀ ਬਣ ਗਈ। ਉਹ ਕਿਵੇਂ ਬਣ ਗਈ ਗੋਲੀ? ਕਿਉਂਕਿ ਉਹ ਕਰਵਰੇ ਲੈਣ ਚਲ ਗਈ ਤੇ ਜਿਹੜੀ ਇੱਕ ਸੂਈ ਪੁੱਟੀ ਤੇ ਰਾਜਾ ਨੇ ਸਮਝਿਆ ਕਿ ਇਹੋ ਹੀ ਮੇਰੀ ਰਾਣੀ ਹੈ। ਸ਼ਿਕਾਰ ਤੇ ਰਾਣੀ ਨੂੰ ਕਹਿਣਾ ਕਿ ਰਾਣੀ, ਤੈਨੂੰ ਕੀ ਚਾਹੀਦਾ? ਜਿਹੜੀ ਅਸਲੀ ਰਾਣੀ ਸੀ ਪਹਿਲੋਂ, ਉਹਨੇ ਕਿਹਾ ਕਿ ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਗੁੱਡੀਆਂ ਪਟੋਲੇ ਚਾਹੀਦੇ ਨੇ, ਮੈਨੂੰ ਹੋਰ ਕੁਛ ਨਹੀਂ ਚਾਹੀਦਾ। ਜਿਹੜੀ ਗੋਲੀ ਸੀ, ਉਹਨੇ ਕਹਿਣਾ, ਮੇਰੇ ਵਾਸਤੇ ਹਾਰ ਸ਼ਿੰਗਾਰ ਸਭ ਕੁਛ ਲੈ ਕੇ ਆ। ਹਰ ਰੋਜ਼ ਇਹੋ ਹੀ ਚੀਜ਼ ਹੁੰਦੀ ਸੀ। ਜਦੋਂ ਉਹਨਾਂ ਨੇ ਵੇਖਿਆ ਕਿ ਇਹ ਜਦੋਂ ਵੀ ਮੈਂ ਇਹਨੂੰ ਕਹਿਣਾ ਹੈ ਤੇ ਇਹ ਰਾਣੀ ਕਹਿੰਦੀ ਕਿ ਮੇਰੇ ਵਾਸਤੇ ਇਹ ਲੈ ਕੇ ਆ, ਤੇ ਜਿਹੜੀ ਗੋਲੀ ਉਹ ਕਹਿੰਦੀ ਮੇਰੇ ਵਾਸਤੇ ਗੁੱਡੀਆਂ ਪਟੋਲੇ ਲੈ ਕੇ ਆ। ਉਹਨਾਂ ਨੇ ਇੱਕ ਦਿਨ ਗੱਲ ਕੀਤੀ ਕਿ ਰਾਣੀ, ਜਦੋਂ ਵੀ ਮੈਂ ਤੈਨੂੰ ਇਹ ਚੀਜ਼ ਪੁੱਛਦਾ ਹੈ ਤੇ ਤੂੰ ਇਹ ਕਹਿੰਦੀ ਹੈ ਕਿ ਮੇਰੇ ਵਾਸਤੇ ਗੁੱਡੀਆਂ ਪਟੋਲੇ ਲੈ ਕੇ ਆਓ, ਔਰ ਰਾਣੀ ਜਿਹੜੀ ਹੈ ਉਹ ਕਹਿੰਦੀ ਮੇਰੇ ਵਾਸਤੇ ਹਾਰ ਸ਼ਿੰਗਾਰ। ਕਿ ਤੇਰਾ ਇਹ ਕੀ ਰਾਜ਼ ਹੈ, ਕਿਉਂ ਇਸ ਤਰ੍ਹਾਂ ਕਰਦੀ ਤੂੰ? ਨਾ ਵਾਣ ਪੈਰ ਪਾਵੀਂ ਨਾ, ਸੁੱਤੇ ਨੂੰ ਜਗਾਵੀਂ ਨਾ, ਰੁੱਸੇ ਨੂੰ ਮਨਾਵੀਂ ਨਾ, ਭਾਈਆਂ ਦੀ ਭੈਣ ਕਰਵੜਾ, ਐ ਸਦਾ ਸੁਹਾਗਣ ਕਰਵੜਾ। ਚੰਨ ਚੜ੍ਹੇ ਤੇ ਪਾਣੀ ਪੀਣਾ। ਚਲੋ, ਹਾਂ, ਲੈ ਕੁੜੀਓ ਵੀਰੋ, ਲੈ ਭਾਈਆਂ ਦੀ ਭੈਣ ਟੇਰੀਂ ਨਾ, ਘੁੰਮ ਚਰਖੜਾ ਫੇਰੀਂ ਨਾ, ਵਾਹਣ ਪੈਰ ਤੇ ਨੂੰ ਰੁੱਸੇ ਨੂੰ ਸੂਈ ਚ ਧਾਗਾ ਵਾਹਣ ਪੈਰ ਕਰਵੜਾ ਵਟਾਈਏ ਜੀ, ਦਿਨ ਸ਼ਗਨਾਂ ਦਾ ਚੜ੍ਹਿਆ, ਆਓ ਵਟਾਈਏ ਜੀ। ਲੈ ਕੁੜੀਓ ਭੈਣੋ ਕਰਵੜਾ, ਲੈ ਵੀਰੋ ਕੁੜੀਓ ਕਰਵੜਾ, ਲੈ ਸਦਾ ਸੁਹਾਗਣ ਕਰਵੜਾ, ਲੈ ਜਗਾਵੀਂ ਨਾ, ਰੁੱਸੇ ਨੂੰ ਮਨਾਵੀਂ ਨਾ, ਵੀਰੋ ਕੁੜੀਓ ਕਰਵੜਾ, ਲੈ ਭਾਈਆਂ ਦੀ ਭੈਣ ਕਰਵੜਾ, ਲੈ ਸਦਾ ਸੁਹਾਗਣ ਕਰਵੜਾ, ਲੈ ਕੱਤੀ ਨਾ।
PUNJAB 84 LIVE ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਅੱਜ ਜਿੱਦਾਂ ਕਿ ਤੁਹਾਨੂੰ ਪਤਾ ਕਿ ਪੂਰੇ ਭਾਰਤ ਦੇ ਵਿੱਚ ਕਰਵਾ ਚੌਥ ਦਾ ਤਿਉਹਾਰ ਜਿਹੜਾ ਖੁਸ਼ੀਆਂ ਦੇ ਚਾਵਾਂ ਦੇ ਨਾਲ ਮਨਾਇਆ ਜਾ ਰਿਹਾ। ਬਟਾਲਾ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਆਪਣੀ ਪਤੀ ਦੇ ਲੰਬੀ ਉਮਰ ਵਾਸਤੇ, ਆਪਣੀ ਪਤੀ ਦੀ ਲੰਬੀ ਉਮਰ ਵਾਸਤੇ ਜਿਹੜਾ ਇਹ ਕਰਵਾ ਚੌਥ ਦਾ ਜਿਹੜਾ ਵਰਤ ਰੱਖਿਆ ਜਾਂਦਾ ਹੈ ਸੁਹਾਗਣਾਂ ਵੱਲੋਂ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਬਟਾਲਾ ਦੇ ਵਿੱਚ ਵੀ ਜਿਹੜਾ ਇਹ ਤਿਉਹਾਰ ਜਿਹੜਾ ਹੈ ਖੁਸ਼ੀਆਂ ਦੇ ਚਾਵਾਂ ਦੇ ਨਾਲ ਮਨਾਇਆ ਜਾਂਦਾ ਹੈ ਤੇ ਪਿਆਰ ਹੁੰਦਾ ਹੈ। ਪਿਆਰ ਸਦਕਾ ਹੀ ਜਿਹੜਾ ਇਹ ਪੂਰਾ ਦਿਨ ਕੁਛ ਨਹੀਂ ਖਾਣਾ, ਕੋਈ ਕੰਮ ਨਹੀਂ ਕਰਨਾ ਤੇ ਆਪਣੇ ਪਤੀ ਨੂੰ ਜੇ ਸੁੱਤੇ ਦੇ ਉਹਨਾਂ ਨੂੰ ਨਹੀਂ ਉਠਵਾਉਣਾ ਹੁੰਦਾ। ਕਰਦੇ ਹਾਂ ਗੱਲਬਾਤ, ਕਥਾ ਦੇ ਵਿੱਚ ਕੀ ਕਿਹਾ ਜਾਂਦਾ ਤੇ ਕਿਹੜੀਆਂ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਪੈਂਦੀਆਂ। ਕਰਦੇ ਹਾਂ ਗੱਲਬਾਤ। ਨਮਸਕਾਰ।
ਪੂਜਾ ਸ਼ਰਮਾ ਜੀ।
ਸੋ ਕਿੱਦਾਂ ਦੇਖਦੇ ਹੋ ਜੀ, ਹਰ ਸਾਲ ਕਰਵਾ ਚੌਥ ਦਾ ਤਿਉਹਾਰ ਜਿਹੜਾ ਹੈ ਮਨਾਇਆ ਜਾਂਦਾ ਆਪਣੀ ਪਤੀ ਦੀ ਲੰਬੀ ਉਮਰ ਵਾਸਤੇ, ਕੀ ਕਹਿਣਾ ਚਾਹੁੰਦੇ ਹੋ ਤੇ ਕਿਹੜੀ ਕਥਾ ਦੇ ਵਿੱਚ ਕੀ ਕੁਝ ਕਿਹਾ ਜਾਂਦਾ ਤੇ ਕਿਹੜੀਆਂ ਕਿਹੜੀਆਂ ਸਾਵਧਾਨੀਆਂ ਹੁੰਦੀਆਂ?
ਕਥਾ ਵੇਖੋ ਜੀ, ਕਰਵਾ ਚੌਥ ਦਾ ਵਰਤ ਬੜਾ ਮਹੱਤਵਪੂਰਨ ਵਰਤ ਹੈਗਾ ਜੇ। ਇਹ 10-15 ਦਿਨ ਪਹਿਲਾਂ ਹੀ ਲੇਡੀਜ਼ ਆਪਣੀਆਂ ਤਿਆਰੀਆਂ ਸ਼ੁਰੂ ਕਰ ਦਿੰਦੀਆਂ, ਕੋਈ ਸੂਟ ਖਰੀਦ ਲਓ, ਮੇਕਅਪ ਦਾ ਸਮਾਨ ਖਰੀਦ ਲਓ, ਮਤਲਬ ਬਹੁਤ ਹੀ ਧੂਮ ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਕਰਵਾ ਚੌਥ ਵਾਲੇ ਦਿਨ ਦੁਲਹਨ ਦੀ ਤਰ੍ਹਾਂ ਸਜਦੀਆਂ ਨੇ ਸਾਰੀਆਂ। ਸੁਬਾਹ ਹੀ ਸਰਗੀ ਵੇਲੇ ਜਦ ਸਰਗੀ ਖਾਂਦੀਆਂ, ਉਦੋਂ ਦੁਲਹਨ ਦੀ ਤਰ੍ਹਾਂ ਸਜਦੀਆਂ। ਸ਼ਾਮ ਨੂੰ ਉਹ ਕੋਈ ਕਮੀ ਨਹੀਂ ਛੱਡਦੀਆਂ ਕਿ ਜਿਸ ਤਰ੍ਹਾਂ ਸ਼ਾਦੀ ਵਾਲੇ ਦਿਨ ਸਜਦੀਆਂ ਨੇ ਜੋੜਾ ਪਾ ਕੇ, ਉਹੀ ਜੋੜਾ ਪਾ ਕੇ ਵਧੀਆ ਤਰ੍ਹਾਂ ਸਜਦੀਆਂ ਨੇ। ਔਰ ਕਰਵਾ ਚੌਥ ਦਾ ਵਰਤ ਥਾਲੀਆਂ ਇੱਕ ਦੂਸਰੇ ਦੇ ਹੱਥ 'ਚ ਦੇ ਕੇ ਵਟਾ ਕੇ ਕਰਵਾ ਚੌਥ ਮਨਾਉਂਦੀਆਂ ਨੇ। ਇਸ ਦਿਨ ਇੱਕ ਸੱਤਾਂ ਭਰਾਵਾਂ ਦੀ ਭੈਣ ਇੱਕ ਵੀਰੋ ਸੀ, ਜਿਹਨੇ ਕਿ ਬਹੁਤ ਪ੍ਰਿਯ ਸੀ ਆਪਣੇ ਭਰਾਵਾਂ ਦੀ ਭੈਣ, ਵਰਤ ਰੱਖਿਆ ਸੀਗਾ ਤੇ ਭਰਾਵਾਂ ਨੂੰ ਬਹੁਤ ਉਹਦੇ ਨਾਲ ਪਿਆਰ ਸੀਗਾ। ਉਹਨਾਂ ਨੇ ਉਹਨੂੰ ਕਿਹਾ ਕਿ ਭੈਣ ਤੂੰ ਰੋਟੀ ਖਾ ਲੈ, ਸਾਡੇ ਕੋਲ ਬਰਦਾਸ਼ਤ ਨਹੀਂ ਹੁੰਦਾ। ਉਹਨੇ ਕਿਹਾ ਨਹੀਂ, ਮੈਂ ਨਹੀਂ ਖਾਣੀ। ਉਹ ਆਪਣੇ ਛੋਟੀ ਉਮਰ ਦੇ ਵਿੱਚ ਸਾਰਾ ਦਿਨ ਸੂਈ ਲੈ ਕੇ ਆਪਣੀ ਚਾਦਰ ਤੇ ਫਲਾਵਰ ਵਗੈਰਾ ਬਣਾਉਂਦੀ ਰਹੀ। ਜਿੰਨੀਆਂ ਸੂਈਆਂ ਉਹ ਕੱਢਦੀ ਰਹੀ, ਉਹਦੇ ਪਤੀ ਦੇ ਰੋਮ ਰੋਮ ਦੇ ਵਿੱਚ ਵੱਜਦੀਆਂ ਰਹੀਆਂ। ਔਰ ਜਦੋਂ ਸ਼ਾਮ ਪਈ, ਉਹਨੇ ਖਾਣਾ ਖਾ ਲਿਆ ਤੇ ਸਸੁਰਾਲ ਤੋਂ ਸੁਨੇਹਾ ਆ ਗਿਆ ਕਿ ਤੇਰਾ ਪਤੀ ਦੀ ਹਾਲਤ ਬਹੁਤ ਖਰਾਬ ਹੈ। ਔਰ ਉਹ ਉਸੇ ਵੇਲੇ ਉਹ ਚਲ ਗਈ। ਜਿੰਨੀਆਂ ਸੂਈਆਂ ਉਹਨੇ ਆਪਣੀ ਚਾਦਰ ਦੇ ਉੱਤੇ ਕੱਢੀਆਂ ਸੀਗੀਆਂ, ਉਹਨੀਆਂ ਸੂਈਆਂ ਸਾਰੀਆਂ ਉਹਦੇ ਰੋਮ ਰੋਮ ਦੇ ਵਿੱਚ ਵੱਜੀਆਂ।
ਉਹਨੇ ਸਾਰੀਆਂ ਸੂਈਆਂ ਹੀ ਕੱਢ ਦਿੱਤੀਆਂ, ਸਾਰਾ ਸਾਲ ਲੱਗ ਗਿਆ, ਇੱਕ ਸੂਈ ਰਹਿ ਗਈ ਜਦੋਂ ਪੁੱਟਣ ਵਾਲੀ। ਤੇ ਉਹਨਾਂ ਨੇ ਕਰਵਰੇ ਵਾਲੇ ਆ ਗਏ, ਕਰਵਰਾ ਲੈ ਲਓ ਜੀ, ਕਰਵਰਾ ਲੈ ਲਓ। ਰਾਣੀ ਫੇਰ ਕਰਵਰਾ ਲੈਣ ਵਾਸਤੇ ਚਲ ਗਈ ਤੇ ਜਿਹੜੀ ਗੋਲੀ ਸੀ ਉਹਨੂੰ ਉਹਨੇ ਬਿਠਾਤਾ, ਤੂੰ ਇਸ ਤਰ੍ਹਾਂ ਕਿਹਾ, ਇੱਕ ਅੱਧੀ ਸੂਈ ਰਹਿ ਗਈ ਆ ਤੇ ਮੈਂ ਹੁਣੇ ਆਨੀ ਆ, ਤੇ ਜਰਾ ਤੂੰ ਧਿਆਨ ਰੱਖ, ਪੁੱਟ ਦੇ ਸੂਈ। ਉਹ ਇੱਕ ਸੂਈ ਪੁੱਟਣ ਵਾਲੀ ਰਹਿ ਗਈ। ਜਦੋਂ ਉਹਨਾਂ ਨੇ ਇੱਕ ਸੂਈ ਪੁੱਟੀ ਤੇ ਰਾਜਾ ਜੀ ਰਾਮ ਰਾਮ ਕਰਦੇ ਉੱਠ ਪਏ। ਉਹਨਾਂ ਨੇ ਸਮਝਿਆ ਇਹੋ ਹੀ ਮੇਰੀ ਰਾਣੀ ਹੈ। ਉਹਨਾਂ ਨੇ ਉਹਨੂੰ ਰਾਣੀ ਦੀ ਤਰ੍ਹਾਂ ਰੱਖਿਆ। ਜਦੋਂ ਗੋਲੀ ਰਾਣੀ ਸੀ ਆਈ ਜਦੋਂ ਕਰਵਰਾ ਲੈ ਕੇ, ਉਹਨੇ ਵੇਖਿਆ ਤੇ ਕਾਇਆ ਹੀ ਪਲਟ ਗਈ ਆ। ਉਹ ਵਿਚਾਰੀ ਆਪਣੇ ਇੱਕ ਕਮਰੇ 'ਚ ਚੁੱਪ ਹੋ ਕੇ ਬੈਠ ਗਈ। ਜਦੋਂ ਰਾਜਾ ਨੇ ਸ਼ਿਕਾਰ ਖੇਡਣ ਵਾਸਤੇ ਜਾਣਾ, ਉਹਨਾਂ ਨੇ ਕਹਿਣਾ, ਜਿਹੜੀ ਗੋਲੀ ਸੀ ਉਹਨੂੰ ਕਹਿਣਾ ਕਿ ਤੈਨੂੰ ਕੀ ਚਾਹੀਦਾ? ਉਹਨੇ ਕਹਿਣਾ, ਮੈਨੂੰ ਹਾਰ ਸ਼ਿੰਗਾਰ ਸਭ ਕੁਝ ਚਾਹੀਦਾ। ਔਰ ਜਿਹੜੀ ਰਾਣੀ ਗੋਲੀ ਬਣ ਗਈ ਸੀ, ਇਸ ਕਮਰੇ 'ਚ ਬੰਦ ਹੋ ਗਈ ਸੀ ਉਹ, ਉਹਨੇ ਕਹਿਣਾ ਮੈਨੂੰ ਗੁੱਡੀਆਂ ਪਟੋਲੇ ਚਾਹੀਦੇ, ਹੋਰ ਮੈਨੂੰ ਕੁਛ ਨਹੀਂ ਚਾਹੀਦਾ। ਉਹਨਾਂ ਨੇ ਕਹਿਣਾ ਕਿ ਇਹ ਕੀ ਗੱਲ, ਤੂੰ ਗੁੱਡੀਆਂ ਪਟੋਲੇ ਹਰ ਵੇਲੇ ਮੰਗਦੀ ਆ, ਹੋਰ ਤੂੰ ਕੁਛ ਨਹੀਂ ਮੰਗਦੀ, ਕੀ ਗੱਲ? ਕਹਿੰਦੇ ਕਿ ਰਾਜਾ ਇਸ ਤਰ੍ਹਾਂ ਜੀ, ਮੈਂ ਸਾਰਾ ਦਿਨ ਸੂਈ ਧਾਗਾ ਕੱਢਦੀ ਰਹੀ, ਜਿੰਨੀਆਂ ਸੂਈਆਂ ਤੁਹਾਡੇ ਰੋਮ ਰੋਮ ਦੇ ਵਿੱਚ ਵੱਜਦੀਆਂ ਰਹੀਆਂ, ਜਦੋਂ ਇੱਕ ਸੂਈ ਰਹਿ ਗਈ ਤੇ ਇਹਨੇ ਪੁੱਟ ਦਿੱਤੀ ਤੇ ਤੁਸੀਂ ਇਹਨੂੰ ਰਾਣੀ ਸਮਝ ਲਿਆ ਤੇ ਮੈਨੂੰ ਗੋਲੀ ਸਮਝ ਲਿਆ, ਇਸ ਕਰਕੇ ਇਹ ਰਾਣੀ ਹੈ ਜਿਹੜੀ ਗੋਲੀ ਬਣ ਗਈ। ਉਹਨਾਂ ਨੇ ਉਸੇ ਵੇਲੇ ਹੀ ਦਰਬਾਰ ਸਜਾਇਆ ਤੇ ਕਾਲੀਨ ਵਿਛਾਏ, ਰੇਸ਼ਮ ਦੇ ਵਿਛਾਏ, ਦੂਜੇ ਵਿਛਾਏ। ਉਹਨਾਂ ਨੇ ਗੋਲੀ ਜਿਹੜੀ ਹੈਗੀ ਸੀ ਉਹਨੂੰ ਪਹਿਲਾਂ ਕਿਹਾ ਤੂੰ ਚੱਲ, ਉਹ ਗਈ ਤੇ ਉਹ ਸਾਰੇ ਵਿਛਾ ਇਕੱਠੇ ਇਕੱਠੇ ਕਰਕੇ ਚਲ ਗਈ। ਔਰ ਜਿਹੜੀ ਰਾਣੀ ਆ, ਰਾਣੀ ਆਪਣੇ ਬੜੇ ਆਰਾਮ ਦੇ ਨਾਲ ਗਈ। ਰਾਜਾ ਨੂੰ ਪਹਿਚਾਣ ਆ ਕਿ ਇਹ ਰਾਣੀ ਹੈ, ਇਹ ਗੋਲੀ ਹੈ। ਤੇ ਉਹਨਾਂ ਨੇ ਗੋਲੀ ਨੂੰ ਉਸੇ ਵੇਲੇ ਜੰਗਲਾਂ ਛੱਡਤਾ ਤੇ ਰਾਣੀ ਨੂੰ ਆਪਣੇ ਨਾਲ ਬਿਰਾਜਮਾਨ ਕੀਤਾ। ਰਾਣੀ ਸੀ ਸੋ ਗੋਲੀ ਹੋਈ, ਗੋਲੀ ਸੀ ਸੋ ਰਾਣੀ ਹੋਈ। ਕਹਿਣ ਦਾ ਮਤਲਬ ਕਿ ਜਿਹੜੀ ਗੋਲੀ ਸੀਗੀ ਉਹ ਰਾਣੀ ਬਣ ਗਈ ਤੇ ਰਾਣੀ ਸੀ ਜਿਹੜੀ ਗੋਲੀ। ਉਹ ਸੱਚਾਈ ਬਿਲਕੁਲ ਇਹੋ ਹੀ ਆ, ਸਦਾ ਸੁਹਾਗਣ ਦੀ ਨਿਸ਼ਾਨੀ ਆ ਕਿ ਜਿਹੜਾ ਸੁਹਾਗ ਆ ਹਮੇਸ਼ਾ ਆਪਣਾ ਆਪਣਾ ਰਹਿੰਦਾ।
ਉਹ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਪਿਆਰ ਹੁੰਦਾ ਏ, ਪਿਆਰ ਸਦਕਾ ਹੀ ਜਿਹੜਾ ਏ ਸਾਰਾ ਦਿਨ ਕੁਛ ਨਹੀਂ ਖਾਣਾ, ਕੋਈ ਕੰਮ ਨਹੀਂ ਕਰਨਾ, ਇੱਥੋਂ ਤੱਕ ਕਿ ਆਪਣੇ ਪਤੀ ਨੂੰ ਉਠਵਾਉਣਾ ਵੀ ਨਹੀਂ ਜੇ ਸੁੱਤੇ ਦੇ ਨੇ, ਪਰ ਪਿਆਰ ਸਦਕਾ ਹੀ ਵਰਤ ਰੱਖਿਆ ਜਾਂਦਾ, ਪਾਣੀ ਤੱਕ ਵੀ ਨਹੀਂ ਪੀਣਾ, ਪਰਮਾਤਮਾ ਦੀ ਵੀ ਕਿਰਪਾ ਹੁੰਦੀ ਹੈ।
ਇਹ ਪਰਮਾਤਮਾ ਦੀ ਬੜੀ ਕਿਰਪਾ ਹੈ, ਉਹਦੀ ਕਿਰਪਾ ਹੀ ਆ। ਤੇ ਵੇਖੋ ਮੈਂ ਕਦੋਂ ਦੀ ਬੋਲ ਰਹੀ ਹਾਂ, 3 ਘੰਟੇ ਤੋਂ ਬੋਲ ਰਹੀ ਹਾਂ, ਪਾਣੀ ਨਹੀਂ ਪੀਤਾ, 3 ਘੰਟੇ ਤੋਂ ਬੋਲ ਰਹੀ ਹਾਂ, ਉਹਦੀ ਕਿਰਪਾ ਹੈ। ਅਸੀਂ ਮੰਦਿਰ 'ਚ ਬੈਠੇ ਹਾਂ, ਪ੍ਰਭੂ ਦਾ ਸਭ ਦਾ ਆਸ਼ੀਰਵਾਦ ਹੈ ਸਾਡੇ ਤੇ, ਠੀਕ ਹੈ। ਔਰ ਪਤੀ ਪਤਨੀ ਦਾ ਇੰਨਾ ਪਿਆਰ ਹੁੰਦਾ ਹੈ ਕਿ ਮੇਰੇ ਪਤੀ ਦੇ 5 ਫੋਨ ਆ ਗਏ ਨੇ, ਘਰ ਆ, ਤੈਨੂੰ ਕੀ ਗੱਲ ਹੈ, ਉਹ ਵੀ ਮੇਰੀ ਫਿਕਰ ਕਰ ਰਹੇ ਨੇ ਇਸ ਵੇਲੇ, ਠੀਕ ਹੈ। ਮੇਰਾ ਮਤਲਬ ਪਤੀ ਵੀ ਰੱਖਦੇ ਨੇ, ਪਤੀ ਵੀ ਰੱਖਦੇ ਨੇ। ਅਗਰ ਪਤਨੀ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਪਤੀ ਵੀ ਵਰਤ ਰੱਖਦੇ ਨੇ। ਕਈ ਪਤੀ ਪਤਨੀ ਦੋਨੋਂ ਹੀ ਰੱਖਦੇ। ਪਤੀ ਵੀ ਓਨਾ ਹੀ ਪਿਆਰ ਪਤਨੀ ਨੂੰ ਕਰਦਾ ਜਿੰਨਾ ਪਤੀ ਕਰਦੀ, ਪਤਨੀ ਕਰਦੀ। ਇਸ ਕਰਕੇ
ਚੰਦਰਮਾ ਚੜੂਗਾ ਤਾਂ ਫਿਰ ਉਹਨਾਂ ਦੇ ਹੱਥੋਂ ਪਾਣੀ ਪੀਣਾ ਤਾਂ ਫਿਰ ਵਰਤ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਦੇਖ ਰਹੇ ਨੇ ਭੈਣਾਂ ਹੋਰ ਵੀ?
ਫੇਰ ਵਰਤ ਨੂੰ ਇਸ ਕਰਕੇ। ਭੈਣਾਂ ਨੂੰ ਇਹੀ ਮੈਂ ਕਹਿੰਦੀ ਹਾਂ ਕਿ ਹਰ ਸਾਲ ਇਸ ਤਰ੍ਹਾਂ ਹੀ ਕਰਵਾ ਚੌਥ ਦਾ ਵਰਤ ਧੂਮ ਧਾਮ ਨਾਲ ਮਨਾਇਆ ਜਾਵੇ। ਮੰਦਰ 'ਚ ਇਸ ਤਰ੍ਹਾਂ ਹੀ ਸ਼ਰਧਾ ਭਾਵਨਾ ਦੇ ਨਾਲ ਆਪਣੇ ਪਤੀ ਦੀ ਲੰਬੀ ਕਾਮਨਾ ਵਾਸਤੇ ਉਹ ਵਰਤ ਰੱਖ।
ਸੋ ਗੱਲਬਾਤ ਕਰਦੇ ਆ, ਕੀ ਕਹਿਣਾ ਹੈ, ਅੱਜ ਸੁਹਾਗਣਾਂ ਨੇ ਵਰਤ ਰੱਖਿਆ ਆਪਣੀ ਪਤੀ ਦੀ ਲੰਬੀ ਉਮਰ ਵਾਸਤੇ। ਕਰਦੇ ਆ ਗੱਲਬਾਤ। ਨਮਸਕਾਰ।
ਨਮਸਕਾਰ।
ਕੀ ਨਾਮ ਜੀ?
ਪ੍ਰਿਆ।
ਪ੍ਰਿਆ ਜੀ, ਕਿੱਦਾਂ ਦੇਖਦੇ ਹੋ, ਹਰ ਸਾਲ ਜਿਹੜਾ ਏ ਕਰਵਾ ਚੌਥ ਦਾ ਵਰਤ ਰੱਖਦੇ ਹੋ ਆਪਣੇ ਪਤੀ ਦੀ ਲੰਬੀ ਉਮਰ ਵਾਸਤੇ, ਕਿਤੇ ਨਾ ਕਿਤੇ ਪਰਮਾਤਮਾ ਦੀ ਵੀ ਕਿਰਪਾ ਹੁੰਦੀ ਏ ਤੇ ਪਤੀ ਦਾ ਵੀ ਆਸ਼ੀਰਵਾਦ ਹੁੰਦਾ ਕਿ ਤੁਸੀਂ ਸਾਰਾ ਦਿਨ ਕੁਝ ਨਹੀਂ ਖਾਣਾ ਹੁੰਦਾ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਲੱਗਦਾ ਤੇ ਅੱਛਾ ਲੱਗਦਾ ਰੱਖ ਕੇ ਵਰਤ। ਹਾਂਜੀ।
ਕਹਿੰਦੇ ਨੇ ਕਿ ਵਿਆਹ ਹੁੰਦਾ ਨਾ ਜਦੋਂ, ਵਿਆਹ ਵਾਲਾ ਮਾਹੌਲ ਬਣ ਜਾਂਦਾ ਕਰਵਾ ਚੌਥ ਦੇ।
ਹਾਂਜੀ। ਹਾਂਜੀ, ਪੂਰਾ ਮਾਹੌਲ ਉਸ ਤਰ੍ਹਾਂ ਦਾ ਹੀ ਹੁੰਦਾ ਜੀ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਹੋਰ ਵੀ ਵਰਤ ਰੱਖਣਾ, ਕਿਹੜੀ ਕਿਹੜੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਵਰਤ ਦੇ ਵਿੱਚ?
ਸਾਵਧਾਨੀਆਂ ਬਸ ਇਹੀ ਹੈ ਵੀ ਕਿਸੇ ਸੁੱਤੇ ਨੂੰ ਉਠਾਉਣਾ ਨਹੀਂ ਹੈ, ਸੂਈ 'ਚ ਧਾਗਾ ਨਹੀਂ ਪਾਉਣਾ ਹੈਗਾ ਤੇ ਕਿਸੇ ਰੁੱਸੇ ਨੂੰ ਮਨਾਉਣਾ ਨਹੀਂ ਹੈ, ਬਸ ਇਹੋ ਜਿਹੀਆਂ ਸਾਵਧਾਨੀਆਂ ਹੁੰਦੀਆਂ ਜੀ। ਹਾਂਜੀ।
ਚੰਦਰਮਾ ਚੜੇਗਾ ਤੇ ਫਿਰ ਘਰ ਵਾਲੇ ਨੇ ਪਾਣੀ ਪੀਣਾ ਤੇ ਫਿਰ
ਹਾਂਜੀ, ਚੰਦਰਮਾ ਚੜੇਗਾ। ਹਾਂਜੀ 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 ਹਾਂਜੀ।
ਸੋ ਕਿੱਦਾਂ ਲੱਗਦਾ ਕਿ ਹਰ ਸਾਲ ਭਾਰਤ ਦੇ ਵਿੱਚ ਜਿਹੜਾ ਹੈ ਕਰਵਾ ਚੌਥ ਦਾ ਤਿਉਹਾਰ ਖੁਸ਼ੀਆਂ ਦੇ ਚਾਵਾਂ ਦੇ ਨਾਲ ਮਨਾਇਆ?
ਨਹੀਂ, ਪੂਰਾ ਸਾਲ ਉਡੀਕੀਦਾ ਤੇ ਬੜਾ ਮਜ਼ਾ ਆਉਂਦਾ ਰੱਖ ਕੇ। ਹਾਂਜੀ। ਬਾਕੀ।
ਸੋ ਗੱਲਬਾਤ ਕੀਤੀ, ਹੋਰ ਵੀ ਭੈਣਾਂ ਇੱਥੇ ਮੌਜੂਦ ਆ, ਉਹਨਾਂ ਨਾਲ ਵੀ ਕਰਦੇ ਆ ਗੱਲਬਾਤ, ਕੀ ਉਹਨਾਂ ਦਾ ਕਹਿਣਾ ਹੈ। ਨਮਸਕਾਰ ਜੀ।
ਨਮਸਕਾਰ।
ਕੀ ਨਾਮ ਜੀ?
ਮੋਨਿਕਾ।
ਮੋਨਿਕਾ ਜੀ, ਕਿੱਦਾਂ ਦੇਖਦੇ ਹੋ, ਹਰ ਸਾਲ ਜਿਹੜਾ ਕਰਵਾ ਚੌਥ ਦਾ ਤਿਉਹਾਰ ਖੁਸ਼ੀਆਂ ਦੇ ਚਾਵਾਂ ਦੇ ਨਾਲ ਮਨਾਇਆ ਜਾਂਦਾ, ਬੜਾ ਪਿਆਰ ਹੁੰਦਾ ਹਸਬੰਡ ਵਾਈਫ ਦੇ ਵਿੱਚ, ਕੀ ਕਹਿਣਾ ਚਾਹੁੰਦੇ?
ਇਸੇ ਬਹਾਨੇ ਅਸੀਂ ਸਾਰੀਆਂ ਭੈਣਾਂ ਇਕੱਠੀਆਂ ਹੁੰਦੀਆਂ, ਸਾਲ ਬਾਅਦ ਦਿਨ ਵਾਰ ਦੀ ਉਡੀਕ ਹੁੰਦੀ ਆ ਸਾਨੂੰ। ਸਾਰੇ ਆਪਣੇ ਪਹਿਲੇ ਜੋ ਸਮੇਂ ਦੇ ਹੁੰਦੇ ਆ, ਉਸ ਸਮੇਂ ਅਨੁਸਾਰ ਆਪਾਂ ਤਿਆਰ ਹੁੰਦੇ ਆ, ਭਾਵੇਂ ਉਮਰਾਂ ਜਿੰਨੀਆਂ ਮਰਜ਼ੀ ਹੋਣ, ਪਰ ਫਿਰ ਵੀ ਅਸੀਂ ਆਪਣੇ ਆਪ ਨੂੰ ਮਹਿਸੂਸ ਕਰਦੇ ਆ ਕਿ ਅਸੀਂ ਅੱਜ ਹੀ ਵਿਆਹੇ ਆ, ਠੀਕ ਆ ਨਾ? ਤੇ ਬਸ ਵਧੀਆ ਲੱਗਦਾ ਜੀ।
ਸੋ ਕਿਤੇ ਨਾ ਕਿਤੇ ਕਹਿੰਦੇ ਨੇ ਪਾਣੀ ਵੀ ਨਹੀਂ ਪੀਣਾ ਤੇ ਪ੍ਰਮਾਤਮਾ ਦੀ ਕਿਰਪਾ ਹੁੰਦੀ ਏ, ਸਾਰਾ ਦਿਨ ਕੁਝ ਨਹੀਂ ਖਾਣਾ। ਕਹਿੰਦੇ ਨੇ ਕਿ ਪਤੀ ਪਤਨੀ ਦਾ ਪਿਆਰ ਹੋਵੇ ਤੇ ਪ੍ਰਮਾਤਮਾ ਦਾ ਵੀ ਕਿਰਪਾ ਹੁੰਦੀ ਏ, ਤੇ ਉਸ ਕਿਰਪਾ ਦੇ ਨਾਲ ਹੀ ਜਿਹੜਾ ਸਾਰਾ ਦਿਨ ਕੁਝ ਨਹੀਂ ਖਾਣਾ ਜੀ।
ਪਰਮਾਤਮਾ ਦੀ ਕਿਰਪਾ ਹੁੰਦੀ ਹੈ ਤੇ ਅਸੀਂ ਰੱਖ ਪਾਉਂਦੇ ਆ, ਠੀਕ ਹੈ ਨਾ? ਉਹਨਾਂ ਦਾ ਆਸ਼ੀਰਵਾਦ ਹੀ ਹੈ ਤੇ ਅਸੀਂ ਵਰਤ ਸੰਪੂਰਨ ਕਰਦੇ ਆ, ਜਿਸ ਤਰ੍ਹਾਂ ਪਾਣੀ ਵੀ ਨਹੀਂ ਪੀਣਾ, ਕੁਛ ਵੀ ਨਹੀਂ। ਹਾਂਜੀ, ਬਹੁਤ ਵਧੀਆ ਲੱਗਦਾ ਹੈ ਜੀ।
ਸੋ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਬਹੁਤ ਵਧੀਆ ਲੱਗਦਾ ਜੀ, ਪਰਮਾਤਮਾ ਦੀ ਵੀ ਕਿਰਪਾ ਹੁੰਦੀ ਏ ਤੇ ਪਤੀ ਦਾ ਵੀ ਆਸ਼ੀਰਵਾਦ ਹੁੰਦਾ ਤੇ ਤਾਂ ਹੀ ਜਿਹੜਾ ਇਹ ਵਰਤ ਰੱਖਿਆ ਜਾਂਦਾ ਏ। ਸੋ ਤਸਵੀਰਾਂ ਵੀ ਤੁਹਾਨੂੰ ਦਿਖਾਈਆਂ ਬਟਾਲਾ ਤੋਂ ਕਿ ਜਿੱਥੇ ਵਰਤ ਦੇ ਜਿਹੜੇ ਕਥਾ ਸੁਣਾਈ ਜਾਂਦੀ ਹੈ ਤੇ ਵਰਤ ਕੀ ਹੁੰਦਾ ਹੈ, ਕਾਹਦੇ ਵਾਸਤੇ ਰੱਖਿਆ ਜਾਂਦਾ ਹੈ, ਉਹ ਵੀ ਤੁਹਾਨੂੰ ਸੁਣਾਇਆ ਹੈ, ਕੀ ਕਿਹਾ ਸੁਹਾਗਣਾਂ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ PUNJAB 84 LIVE, Lucky Rajput, Batala.